ਪ੍ਰੋਟੈਕਸ਼ਨ ਵੀਜ਼ਾ ਹੈਗਾ, ਲੋਕੀ ਉਸ ਨੂੰ ਅਪਲਾਈ ਕਰਦੇ ਆ। ਉਹ 'ਚ ਇੰਨਾ ਟਾਈਮ ਲੱਗਦਾ ਤੇ ਲੋਕੀ ਉੱਥੇ ਜਿਹੜੀ ਉੱਥੇ ਸਰਕਾਰ ਹੈ, ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ। ਹਾਲਾਂਕਿ ਉੱਥੇ ਇਲੈਕਸ਼ਨ ਟਾਈਮ ਹੈ, ਸਾਡੇ ਵਾਂਗੂ ਜਿਵੇਂ ਕੈਨੇਡਾ 'ਚ ਇਲੈਕਸ਼ਨ ਚੱਲ ਰਹੀ ਹੈ ਜੀ, ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਵੀ ਪੂਰੀ ਇਲੈਕਸ਼ਨ ਦੀ ਮਾਰੋ ਮਾਰ ਹੋ ਰਹੀ ਹੈ। ਆਹ ਗੱਲ ਮੂਹਰੇ ਆ ਗਈ ਹੈ। ਜਿਹੜੇ ਆਫਿਸਿਸ ਆ, ਜਿਹੜੀਆਂ ਸਰਕਾਰਾਂ ਦੇ ਪਿੱਛੇ ਕੰਮ ਉਹ ਚੱਲਦੇ ਰਹਿੰਦੇ, ਬੰਦ ਨਹੀਂ ਹੁੰਦੇ। ਉਹਦੇ ਵਿੱਚ ਹੁਣ ਆਹ ਚੀਜ਼ ਨਵੀਂ ਆ ਗਈ ਤੇ ਇਹਦੇ 'ਚ ਜਿਹੜਾ ਕੋਈ ਜਾਣ ਨੂੰ ਫਿਰਦਾ, ਮੇਰਾ ਸੁਨੇਹਾ ਜੀ ਉਹਨਾਂ ਨੂੰ ਵੀ ਬਾਅਦ ਚ ਜਾ ਕੇ, ਕਿਉਂਕਿ ਏਜੰਟਸ ਐਂ ਕਰਦੇ ਨੇ, ਔਰ ਜਿਹੜੀ ਇਹਦੀ ਫੀਸ ਹੈ ਸਮਵੇਅਰ ਅਰਾਊਂਡ ਪੰਤਾਲੀ ਡਾਲਰ ਔਰ ਸਮਥਿੰਗ, ਪਰ ਜਿਹੜੇ ਉੱਥੇ ਸੋ ਕਾਲਡ ਏਜੰਟਸ, ਮੈਂ ਸੋ ਕਾਲਡ ਉਹਨਾਂ ਦੀ ਗੱਲ ਕਰਦਾ, ਸਾਰਿਆਂ ਦੀ ਨਹੀਂ ਕਰਦਾ, ਉਹ ਤਕਰੀਬਨ ਦੋ ਹਜ਼ਾਰ ਡਾਲਰ ਦੇ ਨੇੜੇ ਤੇੜੇ ਫੀਸ ਲੈਂਦੇ ਆ ਉਹਦੀ, ਉਹਨੂੰ ਭਰਨ ਵਾਸਤੇ। ਮੈਂ ਤਾਂ ਹੀ ਕਹਿਣਾ ਹੁੰਦਾ ਕਿ ਉਹ ਫਾਰਮ ਨੂੰ ਭਰ ਲਓ, ਦੇਖੋ, ਪੜ੍ਹੋ, ਉਹਦੇ 'ਚ ਤੁਸੀਂ ਮੋਸਟਲੀ ਆਪ ਹੀ ਭਰ ਸਕਦੇ ਹੋ। ਬਹੁਤ ਕਲੀਅਰ ਕੱਟ ਲਿਖਿਆ ਹੁੰਦਾ। ਜੇ ਨਹੀਂ ਹੈ ਤਾਂ ਕਿਸੇ ਦੀ ਹੈਲਪ ਲੈ ਲਓ। ਹੈਲਪ ਦਾ ਮਤਲਬ ਇਹ ਨਹੀਂ ਹੈ ਜੀ ਪੰਤਾਲੀ ਡਾਲਰ ਦੀ ਫੀਸ ਹੈ, you are paying two thousand dollars. That's that's a lot of money. Imagine the percentage of money you are paying extra. So ਜੇ ਕੋਈ ਇਸ ਵੇਲੇ ਇਸ ਢੰਗ ਨਾਲ ਇੰਡੀਆ ਤੋਂ ਆਸਟ੍ਰੇਲੀਆ ਨੂੰ ਜਾਣਾ ਚਾਹੁੰਦਾ, ਜੇ ਕਿਸੇ ਨੇ ਆਲਰੇਡੀ ਪਲਾਨ ਬਣਾਈ ਹੋਈ ਹੈ, ਜਿਹੜੀ ਉਹ ਡਿਊਰੇਸ਼ਨ ਢਾਈ ਤਿੰਨ ਸਾਲ ਵਾਲੀ ਸੀਗੀ, ਉਹ ਘਟ ਕੇ ਤਕਰੀਬਨ ਛੇ ਸੱਤ ਅੱਠ ਵੀਕਸ ਦੇ ਵਿੱਚ ਵਿੱਚ ਤੁਹਾਨੂੰ ਲੈਟਰ ਆ ਜਾਂਦਾ।